ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ ਆ। Deep Ammu Vlogs 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਜਿਹੜੇ ਮੇਰੇ ਭੈਣ ਭਾਈ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਵੀਡੀਓ ਵੱਧ ਤੋਂ ਵੱਧ। ਲਓ ਜੀ, ਆਪਾਂ ਮਸ਼ੀਨ 'ਚ ਪਾ ਜਾਂਦੇ ਸੀ ਕੱਪੜੇ, ਉਸ ਤੋਂ ਬਾਅਦ ਲੱਗੇ ਸੀ ਜੀ ਫਰਿੱਜ ਸਾਫ਼ ਕਰਨ। ਫਰਿੱਜ ਆਪਾਂ ਸਾਫ਼ ਕਰਨਾ ਜੀ। ਤੇ ਰਾਤ ਮੇਰੇ ਤੋਂ ਕੰਮ ਵੱਧ ਗਿਆ ਸੀ ਜੀ ਫਰਿੱਜ ਦਾ, ਤੇ ਇੱਥੇ ਗਿਰ ਗਈ ਸੀ ਜੀ ਦਹੀਂ ਫਰਿੱਜ ਤੇ, ਤੇ ਮੈਂ ਕੱਢ ਰਹੀ ਸੀ ਜੀ ਦਹੀਂ, ਤੇ ਦਹੀਂ ਨਾ ਮੇਰੇ ਤੋਂ ਗਿਰ ਗਈ ਜੀ। ਤੇ ਆਪਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ ਜੀ, ਠੀਕ ਹੈ ਜੀ। ਤੇ ਆਪਾਂ ਸਾਰਾ ਸਮਾਨ ਕੱਢ ਕੇ ਬਾਹਰ ਰੱਖਤਾ ਜੀ, ਦੁੱਧ ਬਾਅਦ ਜੀ ਬੋਤਲਾਂ ਵਗੈਰਾ ਸਾਰੀਆਂ ਰੱਖਤੀਆਂ ਜੀ। ਤੇ ਇੱਥੇ ਰੱਖ ਰਹੇ ਸੀ ਜੀ ਆਪਾਂ ਜਾਲੀਆਂ ਕੱਢ ਕੱਢ ਕੇ, ਜਾਲੀਆਂ ਤੇ ਰੈਕ ਰੂਕ ਜੀ ਸਾਰਾ ਕੁਝ ਕੱਢ ਕੇ ਰੱਖਤਾ ਜੀ। ਤੇ ਚਲੋ ਜੀ, ਉੱਥੇ ਨਾ ਬਾਹਰ ਮੰਜਾ ਡਾਹਤਾ ਸੀ, ਤੇ ਦੀਦੀ ਨੂੰ ਮੈਂ ਕਿਹਾ ਸੀ ਮੈਂ ਮੰਜੇ ਤੇ ਬਾਹਰ ਰੱਖੀ ਜਾਈ ਹੌਲੀ ਹੌਲੀ, ਪਤਾ ਡਰ ਵੀ ਲੱਗਦਾ ਜੀ ਕੰਚ ਦੀਆਂ, ਮੈਂ ਕਿਹਾ ਗਿਰ ਨਾ ਜਾਣ। ਠੀਕ ਹੈ ਜੀ, ਇੱਥੇ ਆਪਾਂ ਫਰਿੱਜ ਸਾਫ਼ ਕਰ ਰਹੇ ਹਾਂ। ਤੇ ਫਰਿੱਜ ਜਦੋਂ ਸਾਫ਼ ਹੋ ਗਿਆ ਜੀ, ਉਸ ਤੋਂ ਬਾਅਦ ਕਰਾਂਗੇ ਜੀ ਆਪਾਂ ਰੈਕ ਸਾਫ਼ ਭਾਂਡਿਆਂ ਵਾਲਾ। ਭਾਂਡੇ ਵੀ ਆਪਾਂ ਉਸ ਤੋਂ ਬਾਅਦ ਸਾਰੇ, ਫਰਿੱਜ ਤੋਂ ਬਾਅਦ ਭਾਂਡਿਆਂ ਦੀ ਵਾਰੀ ਆ ਜਾਏਗੀ ਜੀ। ਫਿਰ ਆਪਾਂ ਭਾਂਡਿਆਂ ਨੂੰ ਬਾਹਰ ਕੱਢ ਕੇ ਸਾਰੇ ਮੰਜੇ ਤੇ, ਤਾਂ ਹੀ ਤਾਂ ਕਰਕੇ ਆਪਾਂ ਮੰਜਾ ਡਾਹਿਆ ਬਾਹਰ ਵੀ ਚੱਲ ਸਾਰਾ ਸਮਾਨ ਇੱਕ ਥਾਂ ਹੀ ਆ ਜਾਏਗਾ ਜੀ। ਤੇ ਰੈਕ ਵੀ ਨਾ ਥੋੜ੍ਹਾ ਥੋੜ੍ਹਾ ਤਾਂ ਗੰਦਾ ਹੋ ਗਿਆ, ਉਹ ਹਵਾ ਮਿੱਟੀ ਉਧਰ ਜਾਲੀ ਵਿੱਚ ਦੀ ਆਈ ਜਾਵਾ ਜੀ ਹਵਾ। ਤੇ ਚਲੋ ਜੀ, ਤੇ ਫਰਿੱਜ ਆਪਾਂ ਐਨ ਸਾਫ਼ ਕਰ ਦਾਂਗੇ ਜੀ। ਤੇ ਇੱਥੇ ਪਾਣੀ ਪੂਣੀ ਗੇਰ ਕੇ ਜੀ, ਸਾਬਣ ਸੁਬਣ ਲਾ ਕੇ ਸਾਫ਼ ਕਰਾਂਗੇ ਜੀ। ਤੇ ਪਾਣੀ ਨਾ ਨਾ ਸਾਬਣ ਨਾ ਸੋਰੀ, ਤੇ ਐਨ ਚੰਗੀ ਤਰ੍ਹਾਂ ਲਾ ਦਾਂਗੇ ਜੀ। ਜਿੱਥੇ ਆਪਾਂ ਨਾ ਬੋਤਲਾਂ ਰੱਖਦੇ, ਇੱਥੇ ਬਹੁਤ ਜ਼ਿਆਦਾ ਨਾ ਕਾਲਾ ਕਾਲਾ ਜਿਹਾ ਹੋਇਆ ਪਿਆ ਸੀ ਜੀ, ਤੇ ਤਾਂ ਕਰਕੇ ਆਪਾਂ ਖੁੱਲ੍ਹੀ ਡੁੱਲੀ ਸਾਬਣ ਲਾ ਲਾਂਗੇ ਜੀ। ਤੇ ਚਲੋ ਜੀ, ਸਾਫ਼ ਕਰ ਦਈਏ ਫਰਿੱਜ ਵੀ। ਤੇ ਬਹੁਤ ਜ਼ਿਆਦਾ ਗਰਮੀ ਹੋਈ ਪਈ, ਦੋ ਦਿਨ ਹੋ ਗਏ ਜੀ ਗੁੰਮ ਜਿਹਾ ਬਹੁਤ ਹੀ ਜ਼ਿਆਦਾ ਹੋਇਆ ਪਿਆ ਜੀ। ਵਧੀਆ ਠੰਡਾ ਠੰਡਾ ਮੌਸਮ ਜਿਹਾ ਹੋ ਗਿਆ ਸੀ ਜੀ ਸੋਹਣਾ, ਤੇ ਇਹ ਤੋਂ ਦੋ ਦਿਨ ਹੋ ਗਏ ਬਹੁਤ ਜ਼ਿਆਦਾ ਵੀ ਬਾਰਿਸ਼ ਆਹ ਗਰਮੀ ਹੋਈ ਪਈ ਹੈ ਜੀ। ਤੇ ਜਦੋਂ ਬਾਰਿਸ਼ ਹੋਵਾ ਤੇ ਉਦੋਂ ਵਧੀਆ ਮਨ ਕਰਾ ਕੰਮ ਨੂੰ, ਇੱਥੇ ਮੈਨੂੰ ਬਹੁਤ ਜ਼ਿਆਦਾ ਵੀ ਗਰਮੀ ਲੱਗ ਰਹੀ ਸੀ ਜੀ। ਤੇ ਚਲੋ ਜੀ, ਆਪਾਂ ਫਰਿੱਜ ਨੂੰ ਸਾਫ਼ ਕਰ ਦਈਏ ਜੀ। ਤੇ ਫਿਰ ਆਪਾਂ ਇਹਨਾਂ ਨੂੰ ਸਮਾਨ ਰੱਖਣਾ ਜੀ। ਪਾਣੀ ਵੀ ਗਰਮ ਹੋ ਰਿਹਾ ਜੀ ਤੇ ਬਾਹਰ ਰੱਖਿਆ ਹੋਇਆ ਜੀ ਤਾਂ ਕਰਕੇ, ਤੇ ਕਿਉਂ ਬੱਚੇ ਫਿਰ ਪਾਣੀ ਠੰਡਾ ਠੰਡਾ ਹੀ ਮੰਗਾਂ ਜੀ। ਤੇ ਮੈਂ ਕਿਹਾ ਚਲੋ ਜਲਦੀ ਜਲਦੀ ਆਪਾਂ ਸਾਫ਼ ਕਰ ਦਈਏ ਫਰਿੱਜ ਨੂੰ, ਤੇ ਫਿਰ ਆਪਾਂ ਕਰਾਂਗੇ ਜੀ ਰੈਕ ਸਾਫ਼। ਠੀਕ ਹੈ ਜੀ।
ਇੱਥੇ ਨਾ ਆਪਾਂ ਪਾਣੀ ਗੇਰ ਦਾਂਗੇ ਵਿੱਚ ਤੇ ਬਾਲਟੀਆਂ ਦੋ ਤੇ ਸਾਫ਼ ਹੋ ਜਾਏਗਾ, ਠੀਕ ਹੈ ਜੀ। ਲਓ ਜੀ, ਫਰਿੱਜ ਆਪਣਾ ਹੋ ਗਿਆ ਸਾਫ਼, ਚੰਗੀ ਤਰ੍ਹਾਂ ਕਰਤਾ ਆਪਾਂ ਸਾਫ਼, ਠੀਕ ਹੈ ਜੀ। ਇੰਨਾ ਗੰਦਾ ਹੋਇਆ ਪਿਆ ਸੀ, ਰੋਜ਼ ਕਹਿ ਦਿੰਦੀ ਸੀ, ਅੱਜ ਕਰ ਹੀ ਦਿੱਤਾ ਸਾਫ਼। ਸਮਾਨ ਨਹੀਂ ਸੀ ਕੱਢ ਕੇ ਸਾਫ਼ ਕਰਦੇ ਆਪਾਂ, ਵੈਸੇ ਹੀ ਨਾ ਕੱਪੜਾ ਮਾਰ ਦਿੰਦੇ ਸੀ, ਤੇ ਅੱਜ ਮੈਂ ਸਾਰਾ ਸਮਾਨ ਕੱਢ ਕੇ ਫਿਰ ਸਾਫ਼ ਕਰਿਆ। ਲਓ ਜੀ, ਹੋ ਗਿਆ ਸਾਫ਼। ਬਾਹਰੋਂ ਵੀ ਆਪਾਂ ਕਰਤੀ ਆ। ਲਓ ਜੀ, ਲਓ ਜੀ, ਉਸ ਤੋਂ ਬਾਅਦ ਲੱਗੇ ਸੀ ਜੀ ਆਪਾਂ ਰੈਕ ਸਾਫ਼ ਕਰਨ ਤੇ ਆਪਣਾ ਫਰਿੱਜ ਐਨ ਸਾਫ਼ ਹੋ ਗਿਆ ਸੀ ਜੀ। ਤੇ ਫਰਿੱਜ ਨੂੰ ਸਾਫ਼ ਕਰਕੇ ਆਪਾਂ ਸਾਰੇ ਭਾਂਡੇ ਬਾਹਰ ਕੱਢੇ, ਸਾਰੇ ਭਾਂਡੇ ਕੱਢਤੇ ਸੀ ਜੀ ਬਾਹਰ ਜਿੰਨੇ ਵੀ ਹੈਗੇ ਸੀ ਜੀ ਰੈਕ 'ਚ, ਪਲੇਟਾਂ ਪਲੂਟਾਂ ਥਾਲੀਆਂ ਸਾਰੇ ਕੱਢਤੇ, ਬਾਟੀਆਂ ਗਲਾਸ। ਤੇ ਚਲੋ ਜੀ, ਆਪਾਂ ਰੈਕ ਸਾਫ਼ ਕਰਨ ਲੱਗੇ ਸੀ। ਇੱਥੇ ਮੈਨੂੰ ਦੀਦੀ ਬੁਲਾ ਰਹੀ ਸੀ ਵੀ ਤੁਸੀਂ ਵੀ ਉੱਪਰ ਨਾ ਵੀ ਚੜੋ। ਮੈਂ ਨਾ ਉਸ 'ਤੇ ਚੜ੍ਹ ਗਈ ਸੀ ਪਟੜੀ ਜੀ ਤੇ, ਉੱਚੀ ਜੀ ਤੇ, ਉਹ ਡਰ ਰਹੀ ਸੀ ਵੀ ਕਿਤੇ ਵੀ ਗਿਰ ਨਾ ਜਾਏ ਤੁਸੀਂ। ਚਲੋ ਜੀ, ਆਪਾਂ ਰੈਕ ਨੂੰ ਸਾਫ਼ ਕਰ ਦਈਏ। ਤੇ ਠੀਕ ਹੈ ਜੀ, ਮੈਂ ਬੋਲ ਰਹੀ ਸੀ ਦੀਦੀ ਨੂੰ ਵੀ ਮੈਨੂੰ ਉੱਚਾ ਜਿਹਾ ਸਟੈਂਡ ਦੇ, ਵੀ ਮੇਰਾ ਹੱਥ ਨਹੀਂ ਜਾ ਰਿਹਾ ਗਾ, ਤੇ ਉਹ ਮੈਨੂੰ ਉੱਚੀ ਪਟੜੀ ਦੇ ਗਈ ਸੀ। ਤੇ ਚਲੋ ਜੀ, ਮਾੜੀ ਮੋਟੀ ਵਿਚਾਰੀ ਹੈਲਪ ਕਰਾ ਦਿੰਦੀ ਹੈ ਕੰਮ ਕੁੰਮ ਤੇ ਕਰੀ ਜਾ ਜੀ, ਥੋੜ੍ਹਾ ਬਹੁਤਾ ਝਾੜੂ ਝੂੜੂ ਲਗਾ ਦਿੰਦੀ ਹੈ ਜੀ। ਤੇ ਚਲੋ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ ਜੀ। ਤੇ ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ, ਬਹੁਤ ਜ਼ਿਆਦਾ। ਤੇ ਤੇ ਹਰਦੀਪ ਗਿਆ ਹੋਇਆ ਜੀ ਆਪਣਾ ਸਕੂਲ, ਤੇ ਬਸ ਹੋ ਗਏ ਬਾਰਾਂ ਵਜੇ ਛੁੱਟੀ ਹੋ ਜਾਂਦੀ ਹੈ ਜੀ, ਗਿਆਰਾਂ ਵਜੇ, ਬਾਰਾਂ ਵਜੇ ਮੇਰੇ ਪਾ ਆ ਜਾਏਗਾ ਜੀ। ਤੇ ਚਲੋ ਜੀ, ਤੇ ਉਸ ਉਹ ਤੋਂ ਆਉਣੇ ਤੋਂ ਪਹਿਲਾਂ ਪਹਿਲਾਂ ਆਪਾਂ ਕੰਮ ਕਰ ਦਈਏ ਜੀ। ਫਿਰ ਆਇਆ ਜੀ ਵੀ ਰੋਟੀ ਪਾਣੀ ਮੰਗਾ ਜੀ ਬੱਚਾ, ਫਿਰ ਗੁੱਸੇ ਹੋਵਾਂ ਜੀ ਜੇ ਟਾਈਮ 'ਤੇ ਨਾ ਦੇਈਏ ਰੋਟੀ ਬੱਚੇ ਨੂੰ। ਤੇ ਚਲੋ ਜੀ, ਆਪਾਂ ਸਾਫ਼ ਕਰਤਾ ਜੀ, ਗਿੱਲਾ ਗਿੱਲਾ ਕੱਪੜਾ ਕਰਕੇ ਐਨ ਚੰਗੀ ਤਰ੍ਹਾਂ ਸਾਫ਼ ਕਰਤਾ। ਪਹਿਲਾਂ ਆਪਾਂ ਪਾਣੀ ਸਾਬਣ ਨਾਲ ਐਨ ਸਾਫ਼ ਕਰਤਾ ਸੀ ਜੀ, ਤੇ ਜਿੰਨੀ ਵੀ ਮੈਲ ਮੂਲ ਜੀ ਸੀ ਸਾਰੀ ਤਾਰਤੀ ਜੀ। ਤੇ ਚਲੋ ਜੀ, ਇਹ ਸਾਫ਼ ਹੋ ਗਿਆ ਜੀ। ਤੇ ਜਿਹੜੇ ਆਪਣੇ ਭਾਂਡੇ ਆ ਜੀ, ਫਿਰ ਉਸ ਤੋਂ ਬਾਅਦ ਆਪਾਂ ਸਾਰੇ ਭਾਂਡੇ ਲਗਾ ਦਾਂਗੇ ਜੀ, ਸਾਰੇ ਜਿੱਥੇ ਜਿੱਥੇ ਆਪੋ ਆਪਦੀ ਜਗ੍ਹਾ 'ਤੇ। ਭਾਂਡੇ ਵੀ ਬਹੁਤ ਜ਼ਿਆਦਾ ਹੋ ਗਏ ਜੀ ਗਰਮੀ ਕਰਕੇ, ਹੁਣ ਵੀ ਟੈਨਸ਼ਨ ਵੀ ਹੋਈ ਪਈ ਆ ਵੀ ਸਾਰੇ ਧੋਣੇ ਪੈਣਗੇ ਪਹਿਲਾਂ, ਫਿਰ ਅੰਦਰ ਚੱਕ ਕੇ ਲਿਆਉਣੇ ਪੈਣਗੇ ਤੇ ਫਿਰ ਲਾਣੇ ਪੈਣਗੇ। ਤੇ ਬਸ ਜੀ, ਚਲੋ ਆਪਾਂ ਲੱਗੇ ਪਏ ਹਾਂ ਜੀ ਕਰਨ ਕੰਮ। ਤੇ ਅੱਜ ਝਾੜੂ ਪੋਚੇ ਦਾ ਤਾਂ ਆਪਣਾ ਪਹਿਲਾਂ ਹੋ ਗਿਆ ਸੀ ਜੀ, ਤੇ ਕਰ ਲਿਆ ਸੀ। ਪਹਿਲਾਂ ਮੈਂ ਸੋਚ ਰਹੀ ਸੀ ਵੀ ਪਹਿਲਾਂ ਆਪਾਂ ਫਰਿੱਜ ਤੇ ਅੰਦਰਲਾ ਕੰਮ ਨਾ ਵੀ ਉਸ ਕਰ ਰੈਕ ਰੈਕ ਦੇ ਭਾਂਡੇ ਤਾਰ ਕੇ ਧੁੱਪੇ ਧੁੱਪੇ ਧੋ ਲਾਂਗੇ ਨਾ, ਸਾਵੇਂ ਸਾਵੇਂ ਧੋ ਲਾਂਗੇ ਵੀ ਧੁੱਪ ਆਣੇ ਤੋਂ ਪਹਿਲਾਂ ਪਹਿਲਾਂ। ਤੇ ਬਸ ਜੀ, ਦਿਮਾਗ ਨੇ ਕੰਮ ਹੀ ਨਹੀਂ ਕਰਿਆ। ਤੇ ਚਲੋ ਜੀ, ਇੱਥੇ ਲਓ ਜੀ, ਆਪਣੇ ਭਾਂਡੇ ਧੋਏ ਗਏ ਸੀ ਜੀ ਸਾਰੇ, ਤੇ ਆਪਾਂ ਮੰਜੇ ਤੇ ਸੁੱਕਣੇ ਪਾ ਦਈਏ ਜੀ। ਤੇ ਡਰ ਵੀ ਲੱਗ ਰਿਹਾ ਸੀ ਜੀ, ਇਹ ਹੈ ਵੀ ਕੰਚ ਦੇ ਆ, ਡਰ ਲੱਗ ਰਿਹਾ ਸੀ ਵੀ ਕਿਤੇ ਗਿਰ ਨਾ ਜਾਣ ਤੇ ਬਹੁਤ ਵੀ ਟੁੱਟ ਟੱਟ ਨਾ ਜਾਣ ਗਿਰ ਕੇ ਨੀਚੇ। ਤੇ ਚਲੋ ਜੀ, ਆਪਾਂ ਧੋਏ ਗਏ ਭਾਂਡੇ, ਤੇ ਫਿਰ ਆਪਾਂ ਇਹਨਾਂ ਨੂੰ ਨਾ ਜਦੋਂ ਸੁੱਕ ਗਏ ਫਿਰ ਅੰਦਰ ਲਾ ਦਾਂਗੇ ਸਾਰਿਆਂ ਨੂੰ ਆਪੋ ਆਪਦੀ ਜਗ੍ਹਾ ਤੇ। ਤੇ ਕੱਲ੍ਹ ਨੂੰ ਕਰਾਂਗੇ ਜੀ ਆਪਾਂ ਉੱਧਰਲਾ ਵਿਹੜਾ ਸਾਫ਼ ਸਾਫ਼ ਕਰ ਲਾਂਗੇ ਜੀ। ਤੇ ਗਰਮੀ ਵੀ ਬਹੁਤ ਜ਼ਿਆਦਾ ਗੀ, ਜੇ ਠੰਡਾ ਜਿਹਾ ਮੌਸਮ ਹੋਇਆ ਨਾ ਆਪਾਂ ਸਾਫ਼ ਕਰਾਂਗੇ ਤੇ ਸਾਰਾ ਵਿਹੜਾ ਤੇ ਪੁਰਾਣਾ ਘਰ। ਇੱਥੇ ਮੈਂ ਚਮਚੇ ਨਾ ਐਨ ਤੁੰਨ ਤੁੰਨ ਕੇ ਪਾਏ ਸੀ, ਮੈਂ ਕਿਹਾ ਗਿਰਨ ਨਾ ਨੀਚੇ, ਤੇ ਫੇਰ ਵੀ ਮੈਨੂੰ ਡਰ ਲੱਗ ਰਿਹਾ ਸੀ, ਮੈਂ ਕਿਹਾ ਕਿਤੇ ਇੱਧਰ ਉੱਧਰ ਹੋਈ ਜਾਣ ਚਮਚੇ ਮੰਜੇ ਤੋਂ।
ਭਾਂਡੇ ਆਪਣੇ ਧੋਏ ਗਏ ਸੀ ਸਾਰੇ, ਆਪੋ ਆਪਣੀ ਜਗ੍ਹਾ ਤੇ ਲਾਤੇ, ਠੀਕ ਹੈ ਜੀ, ਸਾਰੇ ਲੱਗ ਗਏ ਜੀ ਤੇ ਆਪੋ ਆਪਣੀ ਜਗ੍ਹਾ ਤੇ ਲਾਤੇ।
ਤੇ ਗੈਸ ਵੀ ਆਪਾਂ ਕਰਤਾ ਸਾਫ਼, ਤੇ ਬਸ ਡੱਬੇ ਰਹਿ ਗਏ ਜੀ ਧੋਣੇ ਵਾਲੇ, ਡੱਬੇ ਧੋਵਾਂਗੇ ਜੀ। ਵੈਸੇ ਤਾਂ ਸਾਫ਼ ਹੀ ਪਏ ਆ, ਚੱਲ ਫਿਰ ਵੀ ਧੋ ਦਾਂਗੇ ਡੱਬਿਆਂ ਨੂੰ। ਤੇ ਲਓ ਜੀ, ਗੈਸ ਵੀ ਆਪਾਂ ਰੱਖ ਤੇ ਆਪਣਾ ਜਿਹੜਾ ਸਮਾਨ ਕੱਢਿਆ ਸੀ ਜੀ, ਠੰਡੇ ਪਾਣੀ ਦੀਆਂ ਬੋਤਲਾਂ। ਗਰਮ ਹੋ ਗਏ ਸੀ ਜੀ, ਪਾਣੀ ਪਿਆ ਪਿਆ ਬਾਹਰ, ਤੇ ਕਿਉਂ ਟਾਈਮ ਲੱਗ ਗਿਆ ਸੀ। ਫਿਰ ਮੈਂ ਭਾਂਡਿਆਂ ਨੂੰ ਸਾਫ਼ ਕਰਨ ਲੱਗ ਗਈ ਸੀ ਤੇ ਉਸ ਤੋਂ ਬਾਅਦ ਮੈਨੂੰ ਟਾਈਮ ਲੱਗ ਗਿਆ ਤੇ ਪਾਣੀ ਹੋ ਗਿਆ ਗਰਮ, ਤੇ ਫਿਰ ਮੈਂ ਚੱਕ ਕੇ ਲਈ ਭਾਂਡੇ, ਭਾਂਡੇ ਲੱਗ ਗਏ। ਉਸ ਤੋਂ ਬਾਅਦ ਕਰਾਂਗੇ ਹੋਰ ਕੰਮ ਜੀ। ਬਸ ਕੰਮ ਸਾਰੇ ਹੋ ਗਏ ਜੀ। ਇੱਥੇ ਹੀ ਕਰਦੇ ਆਪਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਲਾਇਕ ਜ਼ਰੂਰ ਕਰਨਾ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਤੇ ਅੱਗੇ ਦੀ ਅੱਗੇ ਸ਼ੇਅਰ ਕਰਨਾ ਜੀ, ਠੀਕ ਹੈ ਜੀ। ਤੇ ਇੱਥੇ ਆਪਾਂ ਕਰਦੇ ਹਾਂ video the and. Okay, bye bye ਜੀ।